ਬਚਪਨ ਤੋਂ ਹੀ ਗੁਰੂ ਰਵਿਦਾਸ ਜੀ ਦਾ ਮਨ ਰੱਬ ਦੀ ਭਗਤੀ ਨਾਲ ਜੁੜਿਆ ਹੋਇਆ ਸੀ। ਉਹਨਾਂ ਦੀਆਂ ਗੱਲਾਂ ਕਦੇ ਵੀ ਆਮ ਨਹੀਂ ਸਨ। ਉਹਨਾਂ ਦੇ ਬੋਲ ਕਦੇ ਕਾਇਮ ਕੀਤੀਆਂ ਰਵਾਇਤਾਂ ਨਾਲ ਸਹਿਮਤ ਨਹੀਂ ਸਨ। ਉਹਨਾਂ ਦੇ ਪਰਿਵਾਰ ਵਾਲੇ ਵੀ ਕਈ ਵਾਰ ਹੌਲੀ ਜਿਹਾ ਹੈਰਾਨ ਹੁੰਦੇ ਕਿ ਬੱਚਾ ਕਿੰਨਾ ਅਜਿਹਾ ਹੈ। ਉਹ ਬਚਪਨ ਤੋਂ ਹੀ ਬੜੇ ਨਿਰਭੀਕ ਸਨ, ਕੋਈ ਵੀ ਡਰ ਉਹਨਾਂ ਦੇ ਦਿਲ ਨੂੰ ਛੂਹ ਨਹੀਂ ਸਕਦਾ ਸੀ। ਜਦ ਉਹ ਜਵਾਨ ਹੋਏ ਤਾਂ ਉਹਨਾਂ ਨੇ ਬ੍ਰਾਹਮਣਾਂ ਵਾਂਗ ਧਾਰਮਿਕ ਪ੍ਰਥਾਵਾਂ ਅਪਣਾਈਆਂ: ਸੰਖ ਵਜਾਉਣਾ, ਮੱਥੇ ਤੇ ਤਿਲਕ ਲਾਉਣਾ, ਜੰਝੂ ਪਹਿਨਣਾ ਤੇ ਧੋਤੀ ਬੰਨ੍ਹਣਾ। ਪਰ ਇਹ ਸਿਰਫ ਸੰਕੇਤ ਸਨ ਕਿ ਉਹਨਾਂ ਦੀ ਭਗਤੀ ਕਿਸੇ ਜਾਤ ਜਾਂ ਧਰਮ ਨਾਲ ਬੰਨ੍ਹੀ ਨਹੀਂ ਸੀ। ਉਹਨਾਂ ਦੇ ਹਿਰਦੇ ਵਿੱਚ ਹਰ ਮਨੁੱਖ ਲਈ ਇੱਕ ਸੱਚੀ ਅਧਿਆਤਮਿਕਤਾ ਵਸਦੀ ਸੀ। ਜਾਤਪਾਤ ਅਤੇ ਛੂਆਛੂਤ ਦੀਆਂ ਭੇਦ ਭਾਵਨਾ ਨੂੰ ਉਹਨਾਂ ਨੇ ਕਦੇ ਵੀ ਸਵੀਕਾਰ ਨਹੀਂ ਕੀਤਾ। ਉਹ ਇੱਕ ਸਾਹਸੀ ਬੋਲੀ ਵਿੱਚ ਸਮਾਨਤਾ, ਸੱਚਾਈ, ਇੱਕ ਰੱਬ ਦੀ ਪੂਜਾ ਅਤੇ ਮਨੁੱਖੀ ਅਧਿਕਾਰਾਂ ਦੀ ਵਕਾਲਤ ਕਰਦੇ ਸਨ। ਗੁਰੂ ਰਵਿਦਾਸ ਜੀ ਦੀਆਂ ਸਿੱਖਿਆਵਾਂ ਇਨਸਾਨੀਅਤ ਨੂੰ ਜੋੜਨ ਵਾਲੀਆਂ ਸਨ। ਇਸ ਲਈ ਹਰ ਪਾਸੇ ਦੇ ਲੋਕ ਜਾਤ, ਲਿੰਗ ਜਾਂ ਧਰਮ ਤੋਂ ਬਿਨਾਂ ਉਹਨਾਂ ਦੇ ਪ੍ਰਚਾਰਾਂ ਨੂੰ ਸੁਣਨ ਆਉਂਦੇ ਸਨ। ਉਹਨਾਂ ਦੀ ਮਾਨਤਾ ਤੇਜ਼ੀ ਨਾਲ ਵਧ ਰਹੀ ਸੀ ਅਤੇ ਇਹ ਬ੍ਰਾਹਮਣਾਂ ਨੂੰ ਚੁੱਭਦੀ ਸੀ। ਇੱਕ ਸਾਜ਼ਿਸ਼ ਰਚੀ ਗਈ। ਪੀਰਾਂ ਦਿੱਤਾ ਮਿਰਾਸੀ ਅਤੇ ਕੁਝ ਬ੍ਰਾਹਮਣਾਂ ਨੇ ਗੁਰੂ ਰਵਿਦਾਸ ਜੀ ਨੂੰ ਮਾਰਨ ਲਈ ਇੱਕ ਪਲਾਨ ਬਣਾਇਆ। ਉਹਨਾਂ ਨੇ ਇੱਕ ਸੁੰਨੀਆਂ ਥਾਵਾਂ ਤੇ ਨੌਜਵਾਨਾਂ ਦੀ ਇੱਕ ਮੀਟਿੰਗ ਰੱਖੀ, ਜਿੱਥੇ ਗੁਰੂ ਜੀ ਨੂੰ ਬੁਲਾਇਆ ਗਿਆ। ਯੋਜਨਾ ਸੀ ਕਿ ਜਦੋਂ ਗੱਲਾਂ ਹੋ ਰਹੀਆਂ ਹੋਣ, ਉਹਨਾਂ ਨੂੰ ਫੜ ਕੇ ਮਾਰ ਦਿੱਤਾ ਜਾਵੇ। ਪਰ ਗੁਰੂ ਜੀ ਦੇਵਤਿਆਂ ਵਰਗੀਆਂ ਆਤਮਿਕ ਤਾਕਤਾਂ ਵਾਲੇ ਸਨ। ਉਹ ਪਹਿਲਾਂ ਹੀ ਇਸ ਮਰਨਘਾਤ ਸਾਜ਼ਿਸ਼ ਦਾ ਅੰਦਾਜ਼ਾ ਕਰ ਚੁੱਕੇ ਸਨ। ਜਦੋਂ ਮੀਟਿੰਗ ਸ਼ੁਰੂ ਹੋਈ ਤਾਂ ਕਈ ਬਦਮਾਸ਼ਾਂ ਨੇ ਗੁਰੂ ਜੀ ਨੂੰ ਫੜਿਆ ਤੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਅਧਿਆਤਮਿਕ ਜਾਦੂ ਨੇ ਇੱਕ ਚਮਤਕਾਰ ਕਰ ਦਿੱਤਾ। ਗੁਰੂ ਜੀ ਨੇ ਆਪਣਾ ਰੂਪ ਅਲਾਰਨਾਥ ਉੱਤੇ ਡਾਲ ਦਿੱਤਾ। ਉਸ ਵੇਲੇ ਸਾਰੇ ਸਮਝੇ ਕਿ ਉਹ ਗੁਰੂ ਰਵਿਦਾਸ ਹੀ ਹਨ ਤੇ ਉਹਨਾਂ ਨੇ ਭਲਾਨਾਥ ਨੂੰ ਮਾਰ ਦਿੱਤਾ। ਕੁਝ ਸਮੇਂ ਬਾਅਦ ਗੁਰੂ ਜੀ ਨੇ ਆਪਣੇ ਛੱਪਰ ਦੇ ਅੰਦਰੋਂ ਸੰਖ ਵਜਾਈ। ਇਹ ਸੁਣ ਕੇ ਉਹਨਾਂ ਦੇ ਹਾਲਾਤ ਦਿਮਾਗੇ ਜਿਨ੍ਹਾਂ ਨੇ ਹਮਲਾ ਕੀਤਾ ਸੀ।
ਉਹ ਮੁੜ ਉਸ ਥਾਂ ਗਏ ਜਿੱਥੇ ਝਗੜਾ ਹੋਇਆ ਸੀ ਅਤੇ ਦੇਖਿਆ ਕਿ ਭੱਲਾ ਨਾਥ ਮਰਿਆ ਪਿਆ ਸੀ। ਉਹਨਾਂ ਦੇ ਦਿਲ ਵਿੱਚ ਪਛਤਾਵੇ ਦੀ ਅੱਗ ਲੱਗ ਗਈ। ਉਹ ਗੁਰੂ ਰਵਿਦਾਸ ਜੀ ਕੋਲ ਦੌੜੇ ਮਾਫੀ ਮੰਗਣ ਲਈ। ਉਹ ਗੁਰੂ ਰਵਿਦਾਸ ਜੀ ਕੋਲ ਦੌੜੇ ਮਾਫੀ ਮੰਗਣ ਲਈ। ਉਹਨਾਂ ਦੀਆਂ ਅੱਖਾਂ ਵਿੱਚ ਅੱਥਰੂ ਸਨ ਅਤੇ ਉਹਨਾਂ ਦੇ ਹਿਰਦੇ ਵਿੱਚ ਪਛਤਾਵਾ, ਅਤੇ ਉਹਨਾਂ ਦੇ ਹਿਰਦੇ ਵਿੱਚ ਪਛਤਾਵਾ। ਪਰ ਗੁਰੂ ਜੀ ਕਦੇ ਵੈਰ ਨਹੀਂ ਪਾਲਦੇ ਸਨ। ਉਹਨਾਂ ਨੇ ਆਪਣੇ ਦਿਲ ਦੀ ਮਹਾਨਤਾ ਨਾਲ ਉਹਨਾਂ ਨੂੰ ਮਾਫ ਕਰ ਦਿੱਤਾ। ਗੁਰੂ ਜੀ ਕਦੇ ਵੈਰ ਨਹੀਂ ਪਾਲਦੇ ਸਨ। ਉਹਨਾਂ ਨੇ ਆਪਣੇ ਦਿਲ ਦੀ ਮਹਾਨਤਾ ਨਾਲ ਉਹਨਾਂ ਨੂੰ ਮਾਫ ਕਰ ਦਿੱਤਾ।